ਬਾਬਾ ਜੀ, ਕੀ ਹੋਇਆ ਤੁਹਾਡੇ ਨਾਲ? ਤੁਸੀਂ ਮਨ ਖਰਾਬ ਕਰਦੇ ਜੇ।
ਮੈਂ ਬੀਬੀ ਤੋਂ ਆ ਤੀਲਾਂ ਦੀ ਡੱਬੀ ਲੈ ਕੇ ਗਿਆ ਮੋਹਨ ਤਤਾ ਕਰਨ ਵਾਸਤੇ।
ਹਾਂਜੀ।
ਉੱਥੇ ਤਿੰਨੇ ਜਣੇ ਮੈਨੂੰ ਟੱਕਰੇ, ਤਿੰਨਾਂ ਨੇ ਤਿੰਨਾਂ ਨੇ ਮੈਨੂੰ ਉੱਥੇ ਉਠਾ ਲਿਆ।
ਉਹ ਉਹਦੇ ਤਿੰਨੇ ਪਏ ਨੇ। ਕਿੰਨੇ ਕੁ ਪੈਸੇ ਬਾਬਾ ਜੀ ਤੁਹਾਡੇ ਕੋਲ?
ਤਿੰਨ ਸੌ ਰੁਪਈਆ ਸੀ।
ਤਿੰਨ ਸੌ ਰੁਪਏ ਤੁਹਾਡੇ ਕੋਲ?
ਰੁਪਈਆ ਰੁਪਈਆ ਕਰਕੇ ਮੰਗ ਕੇ ਲੈ ਕੇ ਆਇਆ ਮੈਂ।
ਕਿੰਨੇ ਬੰਦੇ ਸੀ?
ਤਿੰਨ ਜਣੇ, ਇੱਕ ਮੋ ਦੋ ਜਣੇ ਮੋਟਰਸਾਈਕਲ ਤੇ ਇੱਕ ਟਰੈਕਟਰ ਤੇ ਹੈ।
ਅੱਛਾ,
ਤਿੰਨ ਸੌ ਰੁਪਈਆ ਮੇਰਾ ਖੋਹ ਕੇ ਲੈ ਗਿਆ।
ਲਓ ਜੀ, ਹਰਪੁਰਾ ਪਿੰਡ ਦੀ ਘਟਨਾ ਹੈ। ਤਿੰਨ ਬੰਦੇ ਆ, ਬਾਬਾ ਵਿਚਾਰਾ ਮੰਗ ਰਿਹਾ ਸੀ, ਤਿੰਨ ਸੌ ਰੁਪਇਆ ਨੇ ਇਕੱਠਾ ਕੀਤਾ ਵਾ। ਇਹਦੇ ਕੋਲ ਤਿੰਨ ਸੌ ਰੁਪਇਆ ਖੋਹ ਕੇ ਤੇ ਨਾਲੇ ਇਹਨੂੰ ਕੁੱਟ ਗਿਆ ਤੇ ਨਾਲੇ ਇਹਦੇ ਕੋਲ ਪੈਸੇ ਖੋਹ ਕੇ ਲੈ ਗਏ ਵਿਚਾਰੇ ਕੋਲੋਂ। ਤੇ ਬਾਬਾ ਜੀ ਕੋਈ ਨਹੀਂ, ਕਰਦੇ ਆ ਤੁਹਾਡੀ ਮਦਦ। ਇੱਧਰ ਨੂੰ ਭੱਜੇ, ਕਿੱਧਰ ਨੂੰ ਭੱਜੇ?
ਆ ਵਿਆਹ ਸਿੱਧੇ ਨਾਲ ਦੇ ਗਏ।
ਅੱਛਾ, ਤਿੰਨ ਜਾਣੇ ਸੀ?
ਹਾਂ, ਤਿੰਨ ਜਣੇ, ਇੱਕ ਟਰੈਕਟਰ ਤੇ ਇਕੱਲਾ ਤੇ ਦੋ ਜਣੇ।
ਅੱਛਾ, ਦੋ ਟਰੈਕਟਰ, ਇੱਕ ਜਣਾ ਟਰੈਕਟਰ ਤੇ ਸੀ।
ਇੱਕ ਤਾਂ ਟਰੈਕਟਰ ਤੇ ਉਹ ਨਹੀਂ ਉਤਰਿਆ, ਦੂਸਰਾ ਦੋਨਾਂ ਜਣਿਆਂ ਨੇ ਮਾਰਿਆ ਤੇ ਉਹਨਾਂ ਨੂੰ ਪਏ ਕੋਈ ਦੋ ਜਣਿਆਂ ਮੋਨੇ ਨੇ ਦੋਈ।
ਬੜੀ ਤੇ ਮੇਰੇ ਕੋਲ ਥੋੜੇ ਆ ਪੈਸੇ। ਨਹੀਂ, ਆਹ ਸੌ ਰੁਪਇਆ ਰੱਖ ਦੂੰ ਬਾਬਾ ਜੀ।
ਮਾਰੇ ਤੇਰੇ ਕੋਲ ਦਿੰਦੇ
ਨਹੀਂ, ਆ ਮੇਰਾ ਵੀਰ ਰੱਖ, ਆਹ ਫੜ ਫੜ ਬਾਬਾ, ਆ ਫੜ, ਆ ਫੜ ਮੇਰਾ ਵੀਰ, ਫੜ ਫੜ ਫੜ।
ਬਾਬਾ ਨਾਨਕ ਤੇਰੀ ਚੜ੍ਹਦੀ ਕਲਾ ਕਰੇ।
ਪਰ ਰੋ ਨਾ ਮੇਰਾ ਵੀਰ, ਸੌ ਰੁਪਇਆ ਫੜ ਤੇ ਚੱਲ ਮੈਂ ਹੋਰ ਵੀ ਕਿਸੇ ਨੂੰ ਕਹਿਣਾ ਵਾ ਤੇ ਤੇਰੇ ਪੂਰੇ ਕਰ ਦੇਣੇ। ਜੇ ਤੂੰ ਇੱਥੇ ਗਜਾ ਕਰ, ਕੋਈ ਨਹੀਂ ਤਾਂ ਮੇਰੇ ਕੋਲ ਥੋੜੇ ਨਹੀਂ ਤੇ ਤੈਨੂੰ ਮੈਂ ਤਿੰਨ ਸੌ ਹੀ ਦੇ ਦਿੰਦਾ, ਮੈਂ ਕਿਤੇ ਚੱਲਿਆ ਸੀ। ਚੱਲ ਇੱਧਰ ਹੋ ਜਾ ਮੇਰਾ ਵੀਰ, ਕੋਈ ਗੱਲ ਨਹੀਂ ਹੈ। ਪਰ ਮਾੜੀ ਗੱਲ ਵਾ ਯਾਰ, ਹੈਂ, ਵਿਚਾਰਾ ਉਹ ਡਿਆ ਪੈਸੇ ਇਕੱਠੇ ਕਰਨ। ਹਾਂ।